ਸੰਨ 1837 ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਦੇ ਵਿਆਹ ਦੇ ਸ਼ਾਹੀ ਪ੍ਰੋਗਰਾਮ ਹੋ ਰਹੇ ਸਨ। ਬਹੁਤ ਸਾਰੇ ਰਾਜੇ ਦੇ ਵੱਡੇ ਵੱਡੇ ਅਫਸਰ ਵਿਆਹ ਵਿੱਚ ਪਹੁੰਚੇ ਸਨ। ਮਹਾਰਾਜਾ ਰਣਜੀਤ ਸਿੰਘ ਨੇ ਐਲਾਨ ਕੀਤਾ ਕਿ ਜਿੰਨੇ ਵੀ ਕਿਲ੍ਹਿਆਂ ਵਿੱਚ ਫੌਜਾਂ ਰਾਖੀ ਕਰ ਰਹੀਆਂ ਹਨ, ਉਹਨਾਂ 'ਚੋਂ 75% ਫੌਜਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਲਈ ਪਹੁੰਚਣ ਤੇ ਬਾਕੀ ਬਚੀਆਂ 25% ਫੌਜਾਂ ਸੁਰੱਖਿਆ ਲਈ ਕਿਲ੍ਹਿਆਂ ਵਿੱਚ ਤਾਇਨਾਤ ਰਹਿਣ। ਉਸ ਟਾਈਮ ਤੇ ਹਰੀ ਸਿੰਘ ਨਲੂਆ ਪਿਸ਼ਾਵਰ ਦੇ ਕਿਲ੍ਹੇ ਵਿੱਚ ਮੌਜੂਦ ਸਨ। ਬਿਮਾਰ ਹੋਣ ਕਾਰਨ ਉਹ ਪਿਸ਼ਾਵਰ ਵਿੱਚ ਹੀ ਰਹੇ ਤੇ ਉਹਨਾਂ ਦਾ ਪੁੱਤਰ ਜਵਾਹਰ ਸਿੰਘ 15,000 ਦੀ ਫੌਜ ਲੈ ਕੇ ਲਾਹੌਰ ਵਾਪਸ ਆ ਗਿਆ ਸੀ। ਇਸ ਗੱਲ ਦੀ ਖਬਰ ਕਾਬਲ ਦੇ ਸ਼ਾਸਕ ਦੋਸਤ ਮੁਹੰਮਦ ਖਾਨ ਕੋਲ ਵੀ ਪਹੁੰਚ ਚੁੱਕੀ ਸੀ। ਉਸਨੇ ਤੱਕ ਲਿਆ ਕਿ ਜਮਰੌਦ ਦੇ ਕਿਲ੍ਹੇ ਨੂੰ ਜਿੱਤਣ ਲਈ ਇਹ ਸੁਨਹਿਰੀ ਮੌਕਾ ਹੈ। ਉਹ ਤਾਂ ਕਦੋਂ ਦਾ ਐਸੇ ਹੀ ਮੌਕੇ ਦੀ ਭਾਲ ਵਿੱਚ ਸੀ। ਉਸਨੇ ਆਪਣੇ ਪੰਜ ਪੁੱਤਰਾਂ ਨੂੰ ਵੱਡੀ ਫੌਜ ਦੇ ਕੇ ਜਮਰੌਦ ਦਾ ਕਿਲ੍ਹਾ ਫਤਿਹ ਕਰਨ ਲਈ ਤੋਰ ਦਿੱਤਾ। 27 ਅਪ੍ਰੈਲ 1837 ਨੂੰ ਅਫਗਾਨੀ ਖਾਨਦਾਨ ਦੇ ਪੰਜ ਭਰਾ ਤਕਰੀਬਨ 40,000 ਦੀ ਵੱਡੀ ਫੌਜ ਤੇ ਲਸ਼ਕਰ ਲੈ ਕੇ ਦਰਰਾ ਖੈਬਰ ਦੇ ਨਜ਼ਦੀਕ ਪਹੁੰਚ ਗਏ। ਇਸ ਵਾਰ ਉਹ ਹਰ ਹੀਲੇ ਜਮਰੌਦ ਦਾ ਕਿਲ੍ਹਾ ਜਿੱਤਣਾ ਚਾਹੁੰਦੇ ਸਨ। ਪਠਾਨੀ ਫੌਜ ਨੇ ਕਿਲ੍ਹੇ ਨੇੜੇ ਉੱਚੀਆਂ ਪਹਾੜੀਆਂ ਦੇ ਉੱਤੇ ਵੱਡੀਆਂ ਤੋਪਾਂ ਬੀੜ ਦਿੱਤੀਆਂ ਤੇ ਗੋਲਾਬਾਰੀ ਸ਼ੁਰੂ ਕਰ ਦਿੱਤੀ। ਉਸ ਵਕਤ ਜਮਰੌਦ ਦੇ ਕਿਲ੍ਹੇ ਦੇ ਕਿਲ੍ਹੇਦਾਰ ਭਾਈ ਮਹਾਂ ਸਿੰਘ ਸਨ। ਉਹਨਾਂ ਕੋਲ ਕਿਲ੍ਹੇ ਦੀ ਰਾਖੀ ਲਈ ਸਿਰਫ 1000 ਕੁ ਸਿੰਘ ਹੀ ਸਨ। ਅਫਗਾਨੀਆਂ ਦੇ 30-40 ਹਜ਼ਾਰ ਲਸ਼ਕਰ ਅੱਗੇ ਸਿਰਫ 1000 ਖਾਲਸਾ ਫੌਜ ਦਾ ਡਟੇ ਰਹਿਣਾ ਬਹੁਤਾ ਦੇਰ ਸੰਭਵ ਨਹੀਂ ਸੀ, ਪਰ ਫਿਰ ਵੀ ਖਾਲਸਾ ਫੌਜ ਦੇ ਹੌਸਲੇ ਬੁਲੰਦ ਸਨ। ਉਹ ਅਫਗਾਨੀਆਂ ਉੱਪਰ ਲਗਾਤਾਰ ਜਵਾਬੀ ਹਮਲੇ ਕਰਦੇ ਰਹੇ। 30 ਅਪ੍ਰੈਲ ਨੂੰ ਅਫਗਾਨੀ ਫੌਜ ਨੇ ਕਿਲ੍ਹੇ ਦੀ ਬਾਹਰਲੀ ਬਾਹੀ ਨੂੰ ਤੋਪਾਂ ਦੇ ਗੋਲਿਆਂ ਨਾਲ ਡੇਗ ਦਿੱਤਾ। ਜਮਰੌਦ ਦਾ ਇਹ ਕਿਲ੍ਹਾ ਹਾਲੇ ਨਵਾਂ ਹੀ ਬਣਿਆ ਸੀ। ਇਹ ਕਿਸੇ ਵੱਡੇ ਹਮਲੇ ਦੀ ਚਾਲ ਚੱਲਣ ਦੇ ਯੋਗ ਨਹੀਂ ਸੀ, ਪਰ ਪਾੜ ਪੈਣ ਦੇ ਬਾਵਜੂਦ ਅਫਗਾਨੀ ਲਸ਼ਕਰ ਕਿਲ੍ਹੇ ਦੇ ਅੰਦਰ ਵੜਨ ਦੀ ਹਿੰਮਤ ਨਾ ਕਰ ਸਕਿਆ। ਜਦ ਰਾਤ ਹੋਈ ਤਾਂ ਖਾਲਸਾ ਫੌਜ ਨੇ ਬੜੀ ਦਲੇਰੀ ਨਾਲ ਕਿਲ੍ਹੇ ਦੀ ਫਸੀਲ ਦਾ ਪਾੜ ਰੇਤ ਦੀਆਂ ਬੋਰੀਆਂ ਰੱਖ ਕੇ ਬੰਦ ਕਰ ਦਿੱਤਾ। ਗੋਲਿਆਂ ਦੀ ਮਾਰ ਕਾਰਨ ਬਹੁਤ ਸਾਰੇ ਸਿੰਘ ਸ਼ਹੀਦੀ ਪਾ ਚੁੱਕੇ ਸਨ। ਬਾਕੀ ਬਚੇ ਸਿੰਘਾਂ ਦੇ ਨਾਲ ਸਰਦਾਰ ਮਹਾਂ ਸਿੰਘ ਨੇ ਮੀਟਿੰਗ ਕੀਤੀ ਅਤੇ ਕਿਹਾ ਕਿ ਜੇ ਪਿਸ਼ਾਵਰ ਦੇ ਕਿਲ੍ਹੇ 'ਚੋਂ ਸਰਦਾਰ ਹਰੀ ਸਿੰਘ ਨਲੂਆ ਜਮਰੌਦ ਦੇ ਕਿਲ੍ਹੇ ਵਿੱਚ ਆ ਜਾਣ ਤਾਂ ਇਸ ਕਿਲ੍ਹੇ ਨੂੰ ਬਚਾਇਆ ਜਾ ਸਕਦਾ ਹੈ, ਪਰ ਉਹਨਾਂ ਕੋਲ ਸੁਨੇਹਾ ਲੈ ਕੇ ਜਾਣਾ ਬੜੀ ਮੁਸ਼ਕਿਲ ਦੀ ਗੱਲ ਸੀ। ਉਸ ਸਮੇਂ ਇੱਕ ਬੀਬੀ ਹਰਸ਼ਰਨ ਕੌਰ ਸਾਹਮਣੇ ਆਈ ਕਿ ਸਰਦਾਰ ਹਰੀ ਸਿੰਘ ਨਲੂਏ ਤੱਕ ਸੰਦੇਸ਼ ਪਹੁੰਚਾਉਣ ਦੀ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਜਾਵੇ। ਇਹ ਬੀਬੀ ਅਸਲ ਵਿੱਚ ਪਹਿਲਾਂ ਇੱਕ ਹਿੰਦੂ ਔਰਤ ਸੀ। ਕੁਝ ਪਠਾਨ ਇਸ ਨਵੀਂ ਵਿਆਹੀ ਦਾ ਡੋਲਾ ਲੁੱਟ ਕੇ ਲੈ ਜਾ ਰਹੇ ਸਨ। ਹਰੀ ਸਿੰਘ ਨਲੂਏ ਨੇ ਪਠਾਨਾਂ ਨਾਲ ਜੰਗ ਕਰਕੇ ਉਸ ਨੂੰ ਛਡਵਾਇਆ ਸੀ। ਉਸ ਤੋਂ ਬਾਅਦ ਇਹ ਇੰਨੀ ਪ੍ਰਭਾਵਿਤ ਹੋਈ ਕਿ ਬੀਬੀ ਹਰਸ਼ਰਨ ਕੌਰ ਅਤੇ ਉਸ ਦਾ ਪਤੀ ਗੁਰਸਿੱਖ ਬਣ ਗਏ। ਮਹਾਂ ਸਿੰਘ ਨੇ ਮਨ੍ਹਾ ਕੀਤਾ ਕਿ ਬਾਹਰ ਦੁਸ਼ਮਣ ਬਹੁਤ ਵੱਡੀ ਗਿਣਤੀ ਵਿੱਚ ਸ਼ਹਿ ਲਾਈ ਬੈਠਾ ਹੈ, ਜੇ ਕਿਤੇ ਤੁਹਾਨੂੰ ਫੜ ਲਿਆ ਤਾਂ ਪਤਾ ਨਹੀਂ ਤੁਹਾਡੇ ਨਾਲ ਕੀ ਸਲੂਕ ਕਰਨਗੇ। ਬੀਬੀ ਹਰਸ਼ਰਨ ਕੌਰ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਿੱਖ ਕੌਮ ਦਾ ਮੇਰੇ ਉੱਤੇ ਬੜਾ ਵੱਡਾ ਕਰਜ਼ ਹੈ, ਮੈਨੂੰ ਇਹ ਕਰਜ਼ ਚੁਕਾਉਣ ਦਾ ਮੌਕਾ ਦਿਓ। ਮਾਨ ਸਿੰਘ ਨੇ ਉਹਨਾਂ ਦੀ ਬੇਨਤੀ ਸਵੀਕਾਰ ਕਰ ਲਈ। ਬੀਬੀ ਹਰਸ਼ਰਨ ਕੌਰ ਨੇ ਫਤਿਹ ਬੁਲਾਈ ਤੇ ਪਠਾਣੀ ਭੇਸ ਬਣਾ ਕੇ ਕਿਲ੍ਹੇ ਵਿੱਚੋਂ ਨਿਕਲ ਗਏ ਤੇ ਰਾਤੋਂ ਰਾਤ ਸਰਦਾਰ ਹਰੀ ਸਿੰਘ ਨਲੂਆ ਕੋਲ ਪਿਸ਼ਾਵਰ ਪਹੁੰਚ ਗਏ। ਮਾਨ ਸਿੰਘ ਨੇ ਚਿੱਠੀ ਵਿੱਚ ਲਿਖਿਆ ਸੀ, ਸਰਦਾਰ ਸਾਹਿਬ, ਸਾਨੂੰ ਪਤਾ ਹੈ ਤੁਸੀਂ ਬਹੁਤ ਬਿਮਾਰ ਹੋ ਅਤੇ ਮੰਜੇ ਤੇ ਪਏ ਹੋ, ਪਰ ਜਮਰੌਦ ਦੇ ਕਿਲ੍ਹੇ ਉੱਪਰ ਭਾਰੀ ਸੰਕਟ ਆਣ ਪਿਆ ਹੈ। ਸਾਡੇ ਕੋਲ ਸਿੰਘਾਂ ਦੀ ਗਿਣਤੀ ਸਿਰਫ 700 ਰਹਿ ਗਈ ਹੈ ਤੇ ਦੁਸ਼ਮਣ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਉੱਪਰ ਚੜ੍ਹ ਆਇਆ ਹੈ। ਮਾਨ ਸਿੰਘ ਦਾ ਖੱਤ ਪੜ੍ਹ ਕੇ ਸਰਦਾਰ ਹਰੀ ਸਿੰਘ ਨਲੂਆ ਆਪਣੀ ਸਿਹਤ ਦੀ ਪਰਵਾਹ ਕੀਤੇ ਬਿਨਾਂ ਝੱਟ ਹੀ ਉੱਠ ਖੜਿਆ। ਉਹਨਾਂ ਮਾਨ ਸਿੰਘ ਵੱਲੋਂ ਲਿਖੀ ਹੋਈ ਚਿੱਠੀ ਦੇ ਨਾਲ ਆਪਣੇ ਵੱਲੋਂ ਇੱਕ ਖੱਤ ਲਿਖ ਕੇ ਮਹਾਰਾਜਾ ਰਣਜੀਤ ਸਿੰਘ ਪਾਸ ਲਾਹੌਰ ਭੇਜ ਦਿੱਤਾ। ਹਰੀ ਸਿੰਘ ਨਲੂਏ ਨੇ ਪਹਿਲਾਂ ਵੀ ਫੌਜੀ ਮਦਦ ਲਈ 4 ਚਿੱਠੀਆਂ ਲਾਹੌਰ ਦਰਬਾਰ ਵਿੱਚ ਭੇਜੀਆਂ ਸਨ, ਪਰ ਧਿਆਨ ਸਿੰਘ ਡੋਗਰੇ ਨੇ ਇਹ ਚਿੱਠੀਆਂ ਸਮੇਂ ਸਿਰ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਣ ਹੀ ਨਹੀਂ ਸੀ ਦਿੱਤੀਆਂ। ਹਰੀ ਸਿੰਘ ਨਲੂਏ ਕੋਲ ਜਿੰਨੀ ਫੌਜ ਸੀ, ਉਸੇ ਨਾਲ ਹੀ ਦੁਸ਼ਮਣ ਉੱਪਰ ਚੜ੍ਹਾਈ ਕਰ ਦਿੱਤੀ। ਨਲੂਏ ਸਰਦਾਰ ਨੇ ਜਮਰੌਦ ਪਹੁੰਚ ਕੇ ਅਫਗਾਨਾਂ ਉੱਪਰ ਐਸਾ ਧਾਵਾ ਬੋਲਿਆ ਕਿ ਅਫਗਾਨੀ ਸੈਨਾ ਵਿੱਚ ਤਰਥੱਲੀ ਮਚ ਗਈ। ਜਿਹਨੂੰ ਜਿੱਧਰ ਥਾਂ ਮਿਲੀ ਉਧਰ ਨੂੰ ਭੱਜ ਤੁਰੇ। ਖਾਲਸੇ ਨੇ ਸ਼ਾਮ ਤੱਕ 40,000 ਅਫਗਾਨਾਂ ਦਾ ਗਾਹ ਪਾ ਦਿੱਤਾ। ਲਗਭਗ 6000 ਖਾਲਸਾ ਫੌਜ ਦੇ ਅੱਗੇ 40,000 ਪਠਾਨ ਭੱਜੇ ਜਾ ਰਹੇ ਸਨ। ਮੈਦਾਨ ਤਾਂ ਖਾਲਸੇ ਨੇ ਜਿੱਤ ਲਿਆ, ਪਰ ਪਠਾਨਾਂ ਨੂੰ ਭਜਾਉਂਦਿਆਂ ਹਰੀ ਸਿੰਘ ਨਲੂਏ ਦੀ ਪਿੱਠ ਵਿੱਚ ਕਿਸੇ ਨੇ ਗੋਲੀਆਂ ਮਾਰ ਦਿੱਤੀਆਂ। ਹਰੀ ਸਿੰਘ ਨਲੂਏ ਦੇ 2 ਗੋਲੀਆਂ ਲੱਗੀਆਂ ਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਉਹਨਾਂ ਦਾ ਸਿਆਣਾ ਘੋੜਾ ਆਪਣੇ ਜ਼ਖਮੀ ਸਰਦਾਰ ਨੂੰ ਜਮਰੌਦ ਦੇ ਕਿਲ੍ਹੇ ਅੰਦਰ ਵਾਪਸ ਲੈ ਆਇਆ। ਕਿਲ੍ਹੇ ਵਿੱਚ ਪਹੁੰਚਣ ਤੋਂ ਬਾਅਦ ਉਹਨਾਂ ਨੇ ਮਾਨ ਸਿੰਘ ਮੀਰਪੁਰੀਏ ਨੂੰ ਕਿਹਾ ਕਿ ਬਾਹਰ ਕਿਸੇ ਨੂੰ ਵੀ ਪਤਾ ਨਾ ਲੱਗੇ ਕਿ ਮੈਂ ਇਸ ਤਰ੍ਹਾਂ ਜ਼ਖਮੀ ਹੋ ਗਿਆ ਹਾਂ। ਪਰ ਜ਼ਖਮ ਗੰਭੀਰ ਹੋਣ ਕਾਰਨ ਉਹਨਾਂ ਦੀ ਹਾਲਤ ਵਿਗੜਦੀ ਗਈ। ਨਲੂਏ ਸਰਦਾਰ ਨੂੰ ਆਪਣੇ ਅੰਤ ਸਮਾਂ ਪਾਸ ਆਉਣ ਦਾ ਅਹਿਸਾਸ ਹੋ ਚੁੱਕਾ ਸੀ। ਉਹਨਾਂ ਨੇ ਮਾਨ ਸਿੰਘ ਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ ਕਿ ਸਾਰੀ ਫੌਜ ਨੇ ਸਰਕਾਰੇ ਖਾਲਸਾ ਦੀ ਵਫਾਦਾਰ ਹੋ ਕੇ ਰਹਿਣਾ ਹੈ ਤੇ ਲਾਹੌਰ ਤੋਂ ਫੌਜੀ ਮਦਦ ਆਉਣ ਤੱਕ ਮੇਰੀ ਮੌਤ ਦੀ ਖਬਰ ਨੂੰ ਗੁਪਤ ਰੱਖਣਾ ਹੈ। ਆਪਣੀ ਅੰਤਿਮ ਫਤਿਹ ਬੁਲਾ ਕੇ ਸਰਦਾਰ ਹਰੀ ਸਿੰਘ ਨਲੂਆ 30 ਅਪ੍ਰੈਲ ਦੀ ਰਾਤ ਨੂੰ ਦੁਨੀਆ ਤੋਂ ਕੂਚ ਕਰ ਗਏ। ਉਸ ਵਕਤ ਜੇ ਸਰਦਾਰ ਹਰੀ ਸਿੰਘ ਨਲੂਆ ਦੇ ਮੌਤ ਦੀ ਖਬਰ ਫੈਲ ਜਾਂਦੀ ਤਾਂ ਪਠਾਨੀ ਫੌਜ ਨੇ ਮੁੜ ਹਮਲਾ ਕਰ ਦੇਣਾ ਸੀ ਤੇ ਜਮਰੌਦ ਦਾ ਇਹ ਮਹੱਤਵਪੂਰਨ ਕਿਲ੍ਹਾ, ਜਿਸ ਨੂੰ ਹਰੀ ਸਿੰਘ ਨਲੂਆ ਨੇ ਆਪਣੀ ਜਾਨ ਦੇ ਕੇ ਬਚਾਇਆ ਸੀ, ਪਠਾਨਾਂ ਦੇ ਹੱਥ ਵਿੱਚ ਜਾ ਸਕਦਾ ਸੀ। ਪਰ ਖਾਲਸਾ ਫੌਜ ਆਪਣੇ ਸਰਦਾਰ ਦੇ ਵਚਨ ਦੀ ਇੰਨੀ ਪਾਬੰਦ ਸੀ ਕਿ ਇਹ ਗੱਲ ਬਾਹਰ ਨਿਕਲਣੀ ਤਾਂ ਦੂਰ ਦੀ ਗੱਲ ਹੈ, ਕਿਲ੍ਹੇ ਦੇ ਅੰਦਰ ਵੀ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਪਤਾ ਨਾ ਲੱਗਾ। ਹਰ ਰੋਜ਼ ਹਰੀ ਸਿੰਘ ਨਲੂਏ ਦੇ ਨਾਂ ਉੱਪਰ ਸੰਦੇਸ਼ ਜਾਰੀ ਕੀਤੇ ਜਾ ਰਹੇ ਸਨ। ਜਿਉਂਦੇ ਹਰੀ ਸਿੰਘ ਨਲੂਏ ਤੋਂ ਤਾਂ ਪਠਾਨ ਡਰਦੇ ਹੀ ਸਨ, ਪਰ ਹੁਣ ਤਾਂ ਉਸ ਮਹਾਨ ਜਰਨੈਲ ਦੀ ਲਾਸ਼ ਵੀ ਜਮਰੌਦ ਦੇ ਕਿਲ੍ਹੇ ਉੱਪਰ ਰਾਜ ਕਰ ਰਹੀ ਸੀ। 7 ਮਈ ਨੂੰ ਫੌਜੀ ਮਦਦ ਪਹੁੰਚਣ ਤੋਂ ਬਾਅਦ ਹੀ ਖੁਲਾਸਾ ਕੀਤਾ ਗਿਆ ਕਿ ਹਰੀ ਸਿੰਘ ਨਲੂਆ ਤਾਂ ਸ਼ਹੀਦੀ ਪਾ ਗਏ ਹਨ। ਨਲੂਏ ਸਰਦਾਰ ਦੀ ਮੌਤ ਦੀ ਖਬਰ ਜਦ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਤਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਅੱਥਰੂ ਆਏ ਸਨ।
ਉਸ ਵਕਤ ਮਹਾਰਾਜਾ ਰਣਜੀਤ ਸਿੰਘ ਨੇ ਬਸ ਇੰਨਾ ਹੀ ਕਿਹਾ, "ਮੇਰੇ ਬਹਾਦਰ ਜਰਨੈਲ ਹਰੀ ਸਿੰਘ ਨਲੂਏ ਦਾ ਵਿਛੋੜਾ ਮੇਰੇ ਲਈ ਅਸਹਿ ਹੈ। ਅੱਜ ਖਾਲਸਾ ਰਾਜ ਦੇ ਮਜ਼ਬੂਤ ਕਿਲ੍ਹੇ ਦਾ ਵੱਡਾ ਬੁਰਜ ਢਹਿ ਗਿਆ ਹੈ।" ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੇ ਕਹੇ ਇਹ ਸ਼ਬਦ ਬਿਲਕੁਲ ਸੱਚੇ ਸਾਬਤ ਹੋਏ ਤੇ ਨਲੂਏ ਸਰਦਾਰ ਦੀ ਸ਼ਹਾਦਤ ਦੇ ਨਾਲ ਹੀ ਖਾਲਸੇ ਰਾਜ ਦੀਆਂ ਨੀਹਾਂ ਵਿੱਚ ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।